ਅੱਜ ਆਪਾਂ ਜਾ ਰਹੇ ਹਾਂ ਪਿੰਡ ਮੱਲੇਵਾਲਾ, ਤਕਰੀਬਨ ਆਪਣੀ ਸ਼ਾਪ ਤੋਂ ਦੂਰ ਪੈਂਦਾ ਹੈਗਾ ਲਗਭਗ ਬਾਰਾਂ ਤੇਰਾਂ ਕਿਲੋਮੀਟਰ। ਤੇ ਹੁਣ ਜਿਵੇਂ ਮੌਸਮ ਚੇਂਜ ਹੋ ਗਿਆ ਤੇ ਜਿਹੜੇ ਵੀਰ ਸਰਵਿਸਾਂ ਕਰਵਾਉਣੀਆਂ ਚਾਹੁੰਦੇ ਨੇ ਤੇ ਉਹ ਇਹਨਾਂ ਦਿਨਾਂ ਦੇ ਵਿੱਚ ਏਸੀ ਦੀਆਂ ਸਰਵਿਸਾਂ ਕਰਵਾ ਲੈਣ, ਕਿਉਂਕਿ ਅੱਜ ਕੱਲ੍ਹ ਹਰ ਇੱਕ ਮਕੈਨਿਕ ਦੇ ਕੋਲ ਵਿਹਲ ਹੁੰਦੀ ਹੈ ਤੇ ਜਦੋਂ ਸੀਜ਼ਨ ਸਟਾਰਟ ਹੋ ਜਾਂਦਾ ਤੇ ਫਿਰ ਰਸ਼ ਜ਼ਿਆਦਾ ਹੋ ਜਾਂਦਾ ਤੇ ਜਿਹੜੀਆਂ ਨਵਿਆਂ ਦੀਆਂ ਰਿਪੇਅਰ ਤੇ ਨਵੇਂ ਏਸੀ ਦੀ ਇੰਸਟਾਲੇਸ਼ਨ ਹੋਣ ਲੱਗ ਪੈਂਦੀਆਂ, ਜਾਂ ਕੋਈ ਪੁਰਾਣੇ ਦੇ ਵਿੱਚ ਕੋਈ ਗੈਸ ਦੀ ਕਮੀ ਜਾਂ ਹੋਰ ਇੱਦਾਂ ਫਾਲਟ ਜਿਹੜੇ ਆ ਉਹ ਕੱਢਣ ਵਾਸਤੇ ਸਾਰੇ ਜਿਹੜੇ ਮਕੈਨਿਕ ਉਹ ਬਿਜੀ ਹੋ ਜਾਂਦੇ ਆ। ਇਸ ਕਰਕੇ ਹੁਣ ਜਿਨ੍ਹਾਂ ਨੇ ਵੀ ਏਸੀ ਦੀਆਂ ਸਰਵਿਸਾਂ ਕਰਵਾਉਣੀਆਂ ਨੇ ਉਹ ਇਹਨਾਂ ਦਿਨਾਂ ਦੇ ਵਿੱਚ ਕਰਵਾ ਲਓ। ਇਹਨਾਂ ਦਿਨਾਂ ਦੇ ਵਿੱਚ ਏਸੀ ਦੀ ਸਰਵਿਸ ਦਾ ਆਪਾਂ ਨੂੰ ਜ਼ਿਆਦਾ ਫਾਇਦਾ ਹੋਏਗਾ, ਕਿਉਂਕਿ ਛੇ ਮਹੀਨੇ ਜਦੋਂ ਏਸੀ ਆਪਣਾ ਬੰਦ ਰਹਿੰਦਾ ਤੇ ਉਹ ਡਸਟ ਜਿਹੜੀ ਉਹਦੇ ਵਿੱਚ ਪਈ ਰਹਿੰਦੀ ਆ, ਤੇ ਜਦੋਂ ਆਪਾਂ ਸਟਾਰਟਿੰਗ ਦੇ ਸਰਵਿਸ ਕਰਵਾਉਣੇ ਆ ਤੇ ਉਦੋਂ ਏਸੀ ਦੀ ਸਰਵਿਸ ਕਰਵਾਉਣ ਦਾ ਕੋਈ ਖਾਸ ਫਾਇਦਾ ਨਹੀਂ ਹੈਗਾ, ਕਿਉਂਕਿ ਛੇ ਮਹੀਨਿਆਂ ਦੇ ਵਿੱਚ ਏਸੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ, ਜਿਹਦੇ ਕਰਕੇ ਗੈਸ ਵੀ ਲੀਕ ਹੋ ਜਾਂਦੀ ਹੈ। ਤੇ ਬਾਕੀ ਜਿਹੜੇ ਵੀਰ ਦੂਰ ਤੋਂ ਆਪਣੀਆਂ ਵੀਡੀਓ ਵੇਖਦੇ ਨੇ, ਜੇ ਉਹ ਆਪਣੇ ਤੋਂ ਏਸੀ ਦੀ ਸਰਵਿਸ ਕਰਵਾਉਣਾ ਚਾਹੁੰਦੇ ਆ, ਇਹ ਜ਼ਰੂਰੀ ਨਹੀਂ ਕਿ ਵੀ ਆਪਾਂ ਏਸੀ ਉਤਾਰ ਕੇ ਹੀ ਸਰਵਿਸ ਕਰਵਾਉਣਾ, ਉਹ ਆਪਾਂ ਕੰਡੀਸ਼ਨ ਵੇਖ ਕੇ ਏਸੀ ਦੀ ਸਰਵਿਸ ਕਰਦੇ ਆ। ਜਾਂ ਮੰਨ ਲਓ ਵੀ ਤੁਹਾਡੇ ਕੋਲ ਦੋ ਚਾਰ ਪੰਜ ਏਸੀ ਹੋਣ ਤੇ ਆਪਾਂ ਉਹਨਾਂ ਵਾਸਤੇ ਆ ਸਕਦੇ ਆ। ਤੇ ਤੁਸੀਂ ਵੀ ਇਸ ਚੀਜ਼ ਨੂੰ ਸਮਝਦੇ ਹੋ ਕਿ ਜੇ ਆਪਾਂ ਦੂਰ ਚੱਲ ਕੇ ਮੰਨ ਲਓ ਸੌ ਡੇਢ ਸੌ ਕਿਲੋਮੀਟਰ ਦੇ ਸਫ਼ਰ ਤੇ ਆਪਾਂ ਏਸੀ ਸਰਵਿਸ ਕਰਕੇ ਆਉਣੇ ਆ ਤੇ ਉਹਦੇ ਚਾਰਜਿਸ ਵੱਧ ਹੋ ਸਕਦੇ ਆ। ਇਸ ਕਰਕੇ ਕਈ ਵੀਰ ਜਦੋਂ ਆਪਣੀਆਂ ਵੀਡੀਓ ਵੇਖਦੇ ਆ ਉਹਨਾਂ ਨੂੰ ਦਿਲੋਂ ਪਿਆਰ ਹੁੰਦਾ ਆਪਣੇ ਨਾਲ ਤੇ ਉੱਥੇ ਪੈਸੇ ਮਾਇਨੇ ਨਹੀਂ ਰੱਖਦਾ, ਤੇ ਕਈਆਂ ਨੂੰ ਆਪਣਾ ਬਜਟ ਵੇਖ ਕੇ ਚੱਲਣਾ ਪੈਂਦਾ। ਜੇਕਰ ਏਸੀ ਆਪਣੇ ਜ਼ਿਆਦੇ ਹੁੰਦੇ ਨੇ ਤੇ ਤੁਸੀਂ ਉਹ ਜਿਹੜੇ ਏਸੀ ਮੰਨ ਲਓ ਇਕੱਠੇ ਦੋ ਚਾਰ ਘਰ ਰਲ ਕੇ ਤੇ ਆਪਾਂ ਨੂੰ ਫੋਨ ਕਰ ਦੇਣਾ ਤੇ ਆਪਾਂ ਤੁਹਾਡੇ ਏਸੀ ਦੀ ਸਰਵਿਸ ਕਰ ਦਾਂਗੇ। ਹੁਣ ਆਪਾਂ ਜਾ ਰਹੇ ਹਾਂ ਪਿੰਡ ਮੱਲੇ ਵਾਲੇ, ਦੇਖਦੇ ਹਾਂ ਏਸੀ ਨੂੰ ਉਤਾਰ ਕੇ ਸਰਵਿਸ ਕਰਨਾ ਪੈਂਦਾ ਤੇ ਜਾਂ ਉਵੇਂ ਸਰਵਿਸ ਕਰਨਾ ਪੈਂਦਾ। ਬਣੇ ਰਿਹਾ ਜੀ ਆਪਣੀ ਇਸ ਵੀਡੀਓ ਦੇ ਨਾਲ, ਮਿਲਦੇ ਹਾਂ ਤੁਹਾਨੂੰ ਅਗਲੀਆਂ ਰਾਵਾਂ।
ਪੰਜਾਬ ਦੇ ਵਿੱਚ ਨਾ ਪਿਛਲੇ ਦਿਨਾਂ ਤੋਂ ਸ਼ੈਲਰਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਤੇ ਕੋਈ ਸੂਝਵਾਨ ਵੀਰ ਇਸ ਚੀਜ਼ ਬਾਰੇ ਦੱਸ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਖੇਤੀ ਆ ਉਹ ਸਰਕਾਰ ਕੋਲ ਰਹੇਗੀ ਤੇ ਜਾਂ ਫਿਰ ਪ੍ਰਾਈਵੇਟ ਅਦਾਰਿਆਂ ਕੋਲ ਜਾਏਗੀ। ਅੱਜ ਤੋਂ ਤਕਰੀਬਨ ਪੰਦਰਾਂ ਵੀਹ ਸਾਲ ਪਿੱਛੇ ਚਲੇ ਜਾਓ ਤੇ ਝੋਨੇ ਦੀ ਖੇਤੀ ਦਾ ਹੁਣ ਬਹੁਤ ਜ਼ਿਆਦਾ ਫਰਕ ਪੈ ਚੁੱਕਾ। ਪਹਿਲਾਂ ਝੋਨੇ ਦੀ ਧਰਾਧਰ ਵਢਾਈ ਹੁੰਦੀ ਸੀ ਤੇ ਹੁਣ ਕਿਤੇ ਝੋਨਾ ਪੱਕ ਜਾਂਦਾ, ਕਿਤੇ ਬਾਸਮਤੀਆਂ ਹੁੰਦੀਆਂ ਤੇ ਜਿਹੜਾ ਝੋਨੇ ਦਾ ਸੀਜ਼ਨ ਇੰਨੇ ਰਸ਼ ਵਾਲਾ ਨਹੀਂ ਹੁੰਦਾ। ਤੇ ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੱਲੇਵਾਲਾ ਤੇ ਇੱਥੇ ਆਪਾਂ ਵੇਖਦੇ ਹਾਂ ਏਸੀ ਕਿਹੜੀ ਕੰਪਨੀ ਦਾ। ਪਹੁੰਚ ਚੁੱਕੇ ਹਾਂ ਆਪਾਂ ਰੂਮ ਦੇ ਵਿੱਚ ਤੇ ਇੱਥੇ ਲੱਗਾ ਹੋਇਆ ਲੋਇਡ ਕੰਪਨੀ ਦਾ ਏਸੀ, ਤਕਰੀਬਨ ਸਾਲ ਕੋਈ ਪੁਰਾਣਾ ਏਸੀ ਹੈ। ਤੇ ਫਿਲਟਰ ਆਪਾਂ ਇਹਦੇ ਚੱਕ ਕੇ ਦੇਖੇ ਆ ਤੇ ਫਿਲਟਰਾਂ ਦੇ ਵਿੱਚ ਕੋਈ ਡਸਟ ਸੁੱਕੀ ਪਈ ਆ, ਕਿਉਂਕਿ ਏਸੀ ਹੁਣ ਤਕਰੀਬਨ ਲਗਭਗ ਬੰਦ ਹੋ ਚੁੱਕੇ ਆ। ਕਈਆਂ ਨੂੰ ਤਾਂ ਦਸ ਦਸ ਪੰਦਰਾਂ ਪੰਦਰਾਂ ਦਿਨ ਹੋ ਗਏ ਨੇ ਬੰਦ ਕੀਤੇ ਨੂੰ। ਤੇ ਏਸੀ ਦੇ ਆਪਾਂ ਹੁਣ ਇਹਦੇ ਕਵਰ ਉਤਾਰਾਂਗੇ ਤੇ ਲਾਈਟ ਗਈ ਹੋਈ ਆ। ਓਨਾ ਟਾਈਮ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਚਲੋ ਆਪਾਂ ਜਿਹੜਾ ਸਰਵਿਸ ਵਾਲਾ ਸਾਰਾ ਸਮਾਨ ਇਹਦਾ ਫਿੱਟ ਕਰ ਲੈਂਦੇ ਹਾਂ ਤੇ ਲਾਈਟ ਦੀ ਕਰਾਂਗੇ ਵੇਟ।
ਹਾਂ, ਫਿੱਟ ਕਰ ਲਾ ਪੰਪ, ਲਾਈਟ ਤਾਂ ਆਈ ਜਾਣੀ ਆ।
ਆ ਫੜਿਆ।
ਏਸੀ ਨੂੰ ਨਾ ਬੰਦ ਕੀਤੇ ਨੂੰ ਕਾਫੀ ਦਿਨ ਹੋ ਗਏ ਆ ਤੇ ਡਸਟ ਜਿਹੜੀ ਹੈ ਨਾ ਬਿਲਕੁਲ ਸੁੱਕ ਚੁੱਕੀ ਹੈ। ਤੇ ਜੇ ਐਵੇਂ ਆਪਾਂ ਏਸੀ ਨੂੰ ਬੰਦ ਕਰ ਦਿੰਦੇ ਆ ਤੇ ਇਹ ਜਿਹੜੀ ਸੁੱਕੀ ਹੋਈ ਡਸਟ ਨਾ ਕਿਤੇ ਨਾ ਕਿਤੇ ਜਿਹੜੀਆਂ ਕੋਇਲਾਂ ਨੂੰ ਖਾ ਜਾਂਦੀ ਹੈ ਤੇ ਜਿਹੜੀ ਗੈਸ ਲੀਕ ਹੋ ਜਾਂਦੀ ਹੈ, ਕਿਉਂਕਿ ਕਈ ਵਾਰੀ ਆਪਾਂ ਚੱਲਦੇ ਨੂੰ ਚੰਗੇ ਭਲੇ ਏਸੀ ਨੂੰ ਬੰਦ ਕਰ ਦਿੰਦੇ ਆ ਤੇ ਜਦੋਂ ਚਲਾਉਂਦੇ ਆ ਤਾਂ ਉਹ ਗੈਸ ਨਹੀਂ ਹੁੰਦੀ। ਇਹੀ ਰੀਜਨ ਹੁੰਦੇ ਆ ਵੀ ਜਿਹੜੀ ਸੁੱਕੀ ਮਿੱਟੀ ਹੈ ਨਾ ਉਹ ਏਸੀ ਦੀਆਂ ਕੋਇਲਾਂ ਨੂੰ ਖਾ ਜਾਂਦੀ ਹੈ। ਤੇ ਹੁਣ ਆਪਾਂ ਇੱਧਰ ਵਾਸ਼ਰ ਵਗੈਰਾ ਸਾਰਾ ਲਗਾ ਲਿਆ ਆ ਤੇ ਉੱਪਰਲੇ ਬੰਨੇ ਆਪਾਂ ਇਹਦੇ ਲਿਫਾਫੇ ਪਾ ਕੇ ਤੇ ਇਹਨੂੰ ਕਵਰ ਕਰ ਦੇਣਾ। ਏਸੀ ਨੂੰ ਉਤਾਰਨ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਇਹ ਸੁੱਕੀ ਡਸਟ ਇਹ ਆਰਾਮ ਨਾਲ ਨਿਕਲ ਜਾਣੀ ਹੈਗੀ ਹੈ। ਤੇ ਲਗਭਗ ਅਜੇ ਏਸੀ ਨੂੰ ਸਾਲ ਕੋਈ ਹੋਇਆ ਲੱਗੇ ਨੂੰ। ਕਵਰ ਆਪਾਂ ਇਹਦੇ ਉੱਤੇ ਪਾ ਦਿੱਤੇ ਨੇ, ਸਟੈਪਲਾਈਜ਼ਰ ਵੀ ਢੱਕ ਦਿੱਤਾ ਤੇ ਸਰਵਿਸ ਵਾਲਾ ਕਵਰ ਵੀ ਲਗਾ ਦਿੱਤਾ। ਲਾਈਟ ਦੀ ਵੇਟ ਕਰ ਰਹੇ ਹਾਂ ਤੇ ਲਾਈਟ ਅਜੇ ਆ ਨਹੀਂ ਰਹੀ। ਤਕਰੀਬਨ ਆਪਾਂ ਨੂੰ ਇੱਕ ਘੰਟਾ ਹੋ ਚੁੱਕਾ। ਚਲੋ ਜਦੋਂ ਲਾਈਟ ਆਏਗੀ ਆਪਾਂ ਏਸੀ ਦੀ ਸਰਵਿਸ ਵਾਲਾ ਕੰਮ ਸ਼ੁਰੂ ਕਰ ਦਾਂਗੇ। ਵੇਟ ਬਹੁਤ ਟਾਈਮ ਤੋਂ ਕਰਦੇ ਪਏ ਆ, ਲਗਭਗ ਤਿੰਨ ਘੰਟੇ ਹੋ ਗਏ ਵੇਟ ਕਰਦਿਆਂ ਨੂੰ, ਲਾਈਟ ਅਜੇ ਵੀ ਨਹੀਂ ਆਈ। ਤੇ ਹੁਣ ਆਪਾਂ ਬਿਜਲੀ ਘਰ ਦੇ ਵਿੱਚ ਫੋਨ ਕੀਤਾ ਤੇ ਬਿਜਲੀ ਘਰ ਵਾਲੇ ਕਹਿੰਦੇ ਆ ਕਿ ਲਾਈਟ ਤਾਂ ਲਗਭਗ ਛੇ ਤੋਂ ਸੱਤ ਵਜੇ ਆਏਗੀ। ਤੇ ਏਸੀ ਨੂੰ ਆਪਾਂ ਉਵੇਂ ਇੱਕ ਵਾਰੀ ਫਿੱਟ ਕਰ ਰਹੇ ਹੈਗੇ ਆ, ਕਿਉਂਕਿ ਨਾ ਤਾਂ ਇਹਦੇ ਵਿੱਚ ਗਾਹਕ ਦਾ ਕੋਈ ਕਸੂਰ ਹੈ ਤੇ ਨਾ ਹੀ ਕੋਈ ਸਾਡਾ ਕਸੂਰ ਹੈ। ਇੱਕ ਵਾਰੀ ਏਸੀ ਦੀ ਐਵੇਂ ਹੀ ਫਿਟਿੰਗ ਕਰਕੇ ਤੇ ਆਪਾਂ ਵਾਪਸ ਜਾ ਰਹੇ ਹਾਂ, ਕਿਉਂਕਿ ਲਾਈਟ ਤੋਂ ਬਿਨਾਂ ਵਾਸ਼ਰ ਨਹੀਂ ਚੱਲੇਗਾ ਤੇ ਜਨਰੇਟਰ ਇਹਨਾਂ ਦੇ ਘਰੇ ਹੈ ਨਹੀਂ।
ਏਸੀ ਸਾਰਾ ਆਪਾਂ ਖੋਲ੍ਹ ਲਿਆ ਸੀ ਤੇ ਕਰੀਬ ਆਪਾਂ ਲਗਭਗ ਤਿੰਨ ਘੰਟੇ ਵੇਟ ਕੀਤੀ। ਕਈ ਵਾਰੀ ਕੀ ਹੁੰਦਾ ਵੀ ਲਾਈਟ ਥੋੜ੍ਹਾ ਬਹੁਤਾ ਕੱਟ ਲੱਗਦਾ ਤੇ ਆਪਾਂ ਸੋਚਿਆ ਵੀ ਚਲੋ ਸ਼ਾਇਦ ਲਾਈਟ ਆ ਜਾਵੇਗੀ, ਤੇ ਬਾਈ ਜੀ ਹੁਣਾਂ ਕੋਲ ਜਨਰੇਟਰ ਵੀ ਨਹੀਂ ਸੀਗਾ ਤੇ ਏਸੀ ਆਪਾਂ ਸਾਰਾ ਖੋਲ੍ਹ ਲਿਆ ਤੇ ਵੇਟ ਕਰਨ ਦੇ ਬਾਵਜੂਦ ਲਾਈਟ ਨਹੀਂ ਆਈ। ਤੇ ਹਾਰ ਕੇ ਆਪਾਂ ਬਿਜਲੀ ਘਰ ਦੇ ਵਿੱਚ ਫੋਨ ਲਾਇਆ ਤੇ ਉਹ ਕਹਿੰਦੇ ਬਾਈ ਜੀ ਇੱਥੇ ਤਾਂ ਗ੍ਰਿਡ ਦੇ ਵਿੱਚ ਕੰਮ ਚੱਲਦਾ ਪਿਆ ਤੇ ਲਗਭਗ ਛੇ ਸੱਤ ਵਜੇ ਲਾਈਟ ਆਏਗੀ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਮਕੈਨਿਕਾਂ ਨਾਲ ਐਦਾਂ ਦੀਆਂ ਵੀ ਦਿੱਕਤਾਂ ਹੁੰਦੀਆਂ ਨੇ। ਹਰ ਇੱਕ ਜਗ੍ਹਾ ਮਕੈਨਿਕ ਨੂੰ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ। ਜੇ ਲਾਈਟ ਹੁੰਦੀ ਤੇ ਇਹੀ ਕੰਮ ਆਪਾਂ ਕਰਕੇ ਵਾਪਸ ਚਲੇ ਜਾਣਾ ਸੀ। ਲਗਭਗ ਆਉਣਾ ਜਾਣਾ ਆਪਣਾ ਪੱਚੀ ਤੋਂ ਤੀਹ ਕਿਲੋਮੀਟਰ ਬਣਿਆ, ਟਾਈਮ ਖਰਾਬ ਹੋਇਆ, ਵੇਟ ਕੀਤੀ, ਏਸੀ ਖੋਲ੍ਹਿਆ। ਹੁਣ ਦੁਬਾਰਾ ਆਪਾਂ ਨੂੰ ਫਿਰ ਕਿਸੇ ਦਿਨ ਜਾਣਾ ਪਊਗਾ ਏਸੀ ਦੀ ਸਰਵਿਸ ਕਰਨ ਵਾਸਤੇ। ਸੋ ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਇਹ ਆਪਾਂ ਇੱਕ ਤੁਹਾਨੂੰ ਇੱਕ ਸੱਚਾਈ ਦਿਖਾਈ ਸੀ ਜੋ ਆਪਾਂ ਲਾਈਵ ਤੁਹਾਡੇ ਸਾਹਮਣੇ ਪੇਸ਼ ਕੀਤੀ।